R T I ਦੇ ਵਿੱਚ ਖੁਲਾਸਾ ਹੋਇਆ ਹੈ ਕਿ ਪੰਜਾਬ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ, ਜਦੋਂ ਤੱਕ ਅਸੀਂ ਗੱਲ ਕਰ ਰਹੇ ਹਾਂ, ਕਿੰਨੇ ਕਰੋੜ ਰੁਪਏ ਮਸ਼ਹੂਰੀਆਂ ਤੇ ਖਰਚ ਕੀਤਾ ਹੈ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਕਿੰਨਾ ਪ੍ਰਚਾਰ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਪ੍ਰਿੰਟ ਮੀਡੀਆ ਦੇ ਜ਼ਰੀਏ ਕਿੰਨਾ ਪ੍ਰਚਾਰ ਕੀਤਾ ਹੈ। ਇਸ ਦੇ ਬਾਰੇ R T I activist Sanjeev Goyal, ਜਿਹੜੇ ਕਿ ਬਠਿੰਡਾ ਦੇ ਵਾਸੀ ਨੇ, ਉਹਨਾਂ ਨੇ ਇੱਕ R T I file ਫਰਵਰੀ ਮਹੀਨੇ 'ਚ ਕੀਤੀ, ਜਿਸ ਦਾ ਜਵਾਬ ਉਹਨਾਂ ਨੂੰ ਮਈ ਮਹੀਨੇ 'ਚ ਆ ਕੇ ਮਿਲਿਆ। ਉਹਨਾਂ ਦਾ ਇਤਰਾਜ਼ ਇਹ ਵੀ ਹੈ ਕਿ ਉਹਨਾਂ ਨੇ ਇਸ ਤੋਂ ਪਹਿਲਾਂ ਵੀ ਜਾਣਨ ਦੀ ਕੋਸ਼ਿਸ਼ ਕੀਤੀ ਸੀ ਜਨਹਿਤ ਦੇ ਵਿੱਚ ਕਿ ਆਖਰਕਾਰ ਜਾਣਿਆ ਤਾਂ ਜਾਵੇ, ਪੰਜਾਬ ਸਰਕਾਰ ਆਏ ਦਿਨ ਅਖਬਾਰ ਦੇ ਵਿੱਚ ਹੱਥ ਜੋੜ ਕੇ ਖੜਦੀ ਹੈ, ਕਿਉਂ ਖੜਦੀ ਹੈ, ਕਿੰਨੇ ਪੈਸੇ ਖਰਚ ਹੁੰਦੇ ਨੇ, ਇਹ ਜਾਣਿਆ ਜਾਵੇ। ਇਸ ਦੇ ਵੇਰਵੇ ਸਾਹਮਣੇ ਆਏ ਨੇ। ਪਹਿਲਾਂ ਤੇ R T I activist Sanjeev Goyal, ਜਿਨ੍ਹਾਂ ਨੇ ਖੁਦ ਇਹ ਵੇਰਵੇ ਇਕੱਠੇ ਕੀਤੇ ਨੇ R T I ਦੇ ਜ਼ਰੀਏ, ਉਹਨਾਂ ਨਾਲ ਸਾਡੀ ਗੱਲਬਾਤ ਹੋਈ ਹੈ। ਉਹ ਕੀ ਕਹਿ ਰਹੇ ਨੇ ਜਾਣਕਾਰੀ ਦਿੰਦਿਆਂ ਹੋਇਆਂ, ਪਹਿਲਾਂ ਉਹ ਸੁਣੋ, ਫਿਰ ਦੱਸਦੇ ਹਾਂ ਵੇਰਵੇ ਕਿ ਕਿਹੜੇ ਸਾਲ ਕਿੰਨੇ ਪੈਸੇ ਖਰਚ ਕੀਤੇ ਗਏ। ਸੰਜੀਵ ਜੀ, ਜੋ ਤੁਸੀਂ R T I file ਕੀਤੀ, ਉਸ ਤੋਂ ਬਾਅਦ ਤੁਹਾਨੂੰ ਪੰਜਾਬ ਸਰਕਾਰ ਤੋਂ ਜੋ ਜਵਾਬ ਆਇਆ, ਵੇਰਵੇ ਆਏ ਨੇ, ਤੁਸੀਂ ਦੱਸਿਆ ਕਿ ਕਿੰਨੇ ਹਜ਼ਾਰ ਹਜ਼ਾਰਾਂ ਕਰੋੜ ਰੁਪਏ ਖਰਚ ਕੀਤੇ ਜਾਂਦੇ ਨੇ, ਉਸ ਦੇ ਨਾਲ ਜਿਹੜੀ ਜਾਣਕਾਰੀ ਮੰਗੀ ਗਈ, ਇੱਕ ਤਾਂ ਉਹ ਵੇਰਵੇ ਸਾਂਝੇ ਕਰੋ ਕਿ ਜਾਣਕਾਰੀ ਕੀ ਮੰਗੀ ਗਈ ਔਰ ਉਸ ਜਾਣਕਾਰੀ ਨਾਲ ਤਸੱਲੀ ਹੈ ਤੁਹਾਨੂੰ?
ਨਹੀਂ ਸਰ, ਸਭ ਤੋਂ ਪਹਿਲਾਂ ਤਾਂ ਮੈਂ ਗੱਲ ਦੱਸਣੀ ਚਾਹੂੰਗਾ ਲਾਦਕੋ ਜੀ ਕਿ ਦਸ ਫਰਵਰੀ ਦੋ ਹਜ਼ਾਰ ਪੱਚੀ ਨੂੰ ਮੇਰੇ ਵੱਲੋਂ ਆਨਲਾਈਨ ਪੋਰਟਲ ਦੇ ਥਰੂ ਇੱਕ ਆਰਟੀਆਈ ਮੰਗੀ ਗਈ ਸੀ, ਜਦਕਿ ਮੰਗੀ ਤਾਂ ਪਹਿਲੇ ਵੀ ਗਈ ਸੀ, ਪਰ ਉਹ ਡਿਨਾਈ ਕੀਤਾ ਜਾਂਦਾ ਸੀ, ਕਿਸੇ ਨਾ ਕਿਸੇ ਬਹਾਨੇ ਇਹਨੂੰ ਇਗਨੋਰ ਕੀਤਾ ਜਾਂਦਾ ਸੀ ਸੂਚਨਾ ਦੇਣ ਤੋਂ।
ਜੀ ਜੀ ਜੀ।
ਤੇ ਇਸ ਵਾਰ ਹੁਣ ਆਨਲਾਈਨ ਅਪਲਾਈ ਕੀਤਾ ਸੀ ਤੇ ਉਸ ਦੇ ਵਿੱਚ ਮੈਂ ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਜਿਹੜੀ ਵੀ ਇਨਫੋਰਮੇਸ਼ਨ ਸੀਗੀ ਵੀ ਪਬਲਿਸ਼ ਕਿਤੇ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ ਤੇ ਖਰਚਾ ਹੋਇਆ ਸੀ, ਉਸ ਦੀ ਇਨਫੋਰਮੇਸ਼ਨ ਮੰਗੀ ਗਈ ਸੀ।
ਜੀ।
ਉਸ ਤੋਂ ਬਾਅਦ ਇਹਨਾਂ ਨੇ ਫਿਰ ਵੀ ਦੇਣਾ ਜ਼ਰੂਰੀ ਨਹੀਂ ਸਮਝਿਆ ਤੇ ਯਾਨੀ ਕਿ ਪਚਾਨਵੇਂ ਛਿਆਨਵੇਂ ਦਿਨਾਂ ਬਾਅਦ ਮੈਨੂੰ ਇਨਫੋਰਮੇਸ਼ਨ ਭੇਜੀ ਗਈ, ਜਿਹੜੀ ਕਿ ਸੋਲਾਂ ਤਰੀਕ ਨੂੰ ਮੈਨੂੰ ਸੋਲਾਂ ਮਈ ਨੂੰ ਰਿਸੀਵ ਹੋਈ ਹੈ ਇਸ ਤੋਂ।
ਜੀ।
ਤੇ ਉਸ ਇਨਫੋਰਮੇਸ਼ਨ ਦੇ ਵਿੱਚ ਵੀ ਕੀ ਦੇਖੋ, ਜਿਹੜੇ ਪ੍ਰਿੰਟ ਮੀਡੀਆ ਦੇ ਆંકੜੇ ਦਿੱਤੇ ਜੀ, ਇਹ ਅੱਠ ਸਾਲ ਦੇ ਵਿੱਚ ਚਾਰ ਸੌ ਇਕਤਾਲੀ ਪੁਆਇੰਟ ਬਾਈ ਕਰੋੜ ਦਾ ਇਹਨਾਂ ਨੇ ਉਹ ਕੀਤੇ ਜੀ ਵੀ ਖਰਚਾ ਦਿਖਾਇਆ ਹੈ।
ਜੀ ਜੀ।
ਪਰ ਉਸ ਤੋਂ ਮੈਂ ਉਸ ਤੋਂ ਵੀ ਸੈਟੀਸਫਾਈ ਨਹੀਂ ਹੈ, ਕਿਉਂਕਿ ਹਰ ਜਿਹੜੀ ਸਾਲ ਦੀ ਇਹਨਾਂ ਨੇ ਅਪਰੋਕਸੀਮੇਟ ਅਮਾਉਂਟ ਦੱਸੀ ਹੈ, ਲਗਭਗ ਦੱਸੀ ਹੈ, ਐਗਜ਼ੈਕਟ ਅਮਾਉਂਟ ਨਹੀਂ ਦੱਸੀ ਗਈ।
ਜੀ।
ਇਸ ਤੋਂ ਮੈਨੂੰ ਡਾਊਟ ਹੁੰਦਾ ਵੀ ਇਹ ਆંકੜੇ ਗਲਤ ਹੈ ਜਾਂ ਪਿਓਰ ਕਲੀਅਰ ਕਰਕੇ ਨਹੀਂ ਦਿੱਤੇ ਗਏ ਸਹੀ ਕਰਕੇ ਆંਕੜੇ, ਵੀ ਰਕਮ ਵੱਧ ਘੱਟ ਹੋ ਸਕਦੀ ਹੈ ਇਸ ਦੀ।
ਜੀ
ਦੂਸਰੇ ਨੰਬਰ ਤੇ ਜਿਹੜੇ ਇਲੈਕਟ੍ਰੋਨਿਕ ਮੀਡੀਆ ਡਾਟਾ ਦਿੱਤਾ ਗਿਆ ਜੀ, ਉਹਨਾਂ ਨੇ ਸਿਰਫ ਸਭ ਕੁਝ ਇਸ ਚ ਲੁਕੋ ਲਿਆ ਕਿ ਉਹ 'ਚ ਕੀ ਤਰਾਨਵੇਂ ਕਰੋੜ ਰੁਪਏ ਦੇ ਆਰਡਰ ਰਿਲੀਜ਼ ਕੀਤੇ ਹੈ ਜੀ ਇਲੈਕਟ੍ਰੋਨਿਕ ਮੀਡੀਆ ਸ਼ਾਖਾ ਨੇ।
ਜੀ ਜੀ।
ਪਰ ਉਸ ਦੇ ਵਿੱਚ ਇਹਨਾਂ ਨੂੰ ਮੈਂ ਸਾਲ ਵਾਈਜ਼ ਡਿਟੇਲ ਮੰਗੀ ਸੀ, ਉਹਨਾਂ ਨੇ ਸਾਲ ਵਾਈਜ਼ ਡਿਟੇਲ ਤਾਂ ਨਹੀਂ ਦਿੱਤੀ ਵੀ ਪੁਰਾਣੀ ਸਰਕਾਰ ਦਾ ਤੇ ਮੌਜੂਦਾ ਸਰਕਾਰ ਦੇ ਡਾਟੇ ਅੰਕੜੇ ਸਾਹਮਣੇ ਨਾ ਆ ਜਾਣ, ਇਸ ਕਰਕੇ।
ਹੂੰ
ਤੇ ਹੁਣ ਮੈਂ ਇਸ ਦੀ ਇੱਕ ਅਪੀਲ ਪਾਈ ਹੈ, ਇਸ ਲਈ ਮੈਂ ਵੀ ਸੈਟੀਸਫਾਈ ਨਹੀਂ ਇਨਫੋਰਮੇਸ਼ਨ ਤੋਂ। ਮੈਨੂੰ ਇਹ ਦੋਨੋਂ ਪੁਆਇੰਟਾਂ ਦੀ ਇਨਫੋਰਮੇਸ਼ਨ ਕਲੀਅਰ ਕਰਕੇ ਤੇ ਲਗਭਗ ਨਾ ਕਰਕੇ ਐਗਜ਼ੈਕਟ ਅਮਾਉਂਟ ਦੱਸੀ ਜਾਵੇ ਸਭ ਦੀ, ਹਰ ਸਾਲ ਦੀ ਲਗਭਗ, ਉਸ ਕਰਕੇ।
ਜੀ ਜੀ ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ, ਕੁੱਲ ਮਿਲਾ ਕੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਪੱਚੀ ਤੱਕ, ਜਦੋਂ ਤੱਕ ਅਸੀਂ ਗੱਲ ਕਰ ਰਹੇ ਹਾਂ, ਇਹ ਪੰਦਰਾਂ ਸੌ ਚੌਂਤੀ ਕਰੋੜ ਦੱਸਦੇ ਆ ਕਿ ਸਿਰਫ ਖਰਚ ਹੋਇਆ ਮਸ਼ਹੂਰੀਆਂ ਦੇ ਉੱਤੇ, ਵਿਗਿਆਪਨਾਂ ਦੇ ਉੱਤੇ।
ਹਾਂਜੀ ਹਾਂਜੀ, ਇਲੈਕਟ੍ਰੋਨਿਕ ਮੀਡੀਆ ਤੇ ਦੱਸਿਆ ਜੀ ਨੇ ਕਿ ਤਰਾਨਵੇਂ ਕਰੋੜ ਰੁਪਏ ਦਾ ਰਿਲੀਜ਼ ਕੀਤੇ ਹੈ ਤੇ ਜਿਹੜਾ ਪੇਪਰ ਮੀਡੀਆ, ਪ੍ਰਿੰਟ ਮੀਡੀਆ ਤੇ ਹੈ, ਉਸ ਤੇ ਚਾਰ ਸੌ ਇਕਤਾਲੀ ਪੁਆਇੰਟ ਬਾਈ ਕਰੋੜ ਰੁਪਇਆ।
ਹੂੰ ਜੀ।
ਤੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੂੰਗਾ ਜੀ, ਕਿਉਂਕਿ ਜਿਹੜੀ ਕਿ ਪਿਛਲੀ ਮੌਜੂਦਾ ਪਿਛਲੀ ਸਰਕਾਰ ਸੀ, ਕਾਂਗਰਸ ਸਰਕਾਰ, ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਬਾਈ ਤੱਕ ਰਹੀ ਹੈ, ਉਹਨੇ ਪੰਜ ਸਾਲ ਦੇ ਵਿੱਚ ਸਿਰਫ ਇੱਕ ਸੌ ਚੌਵੀ ਕਰੋੜ ਰੁਪਏ ਦੇ ਲਗਭਗ ਖਰਚ ਕੀਤਾ ਸੀ, ਇੱਕ ਸੌ ਚੌਵੀ ਕਰੋੜ ਪੰਜ ਪੰਜ ਲੱਖ ਰੁਪਇਆ।
ਹੂੰ ਜੀ ਜੀ।
ਤੇ ਆਪਣੀ ਜਿਹੜੀ ਮੌਜੂਦਾ ਸਰਕਾਰ ਚੱਲੀ, ਉਹਨੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਹੀ ਸਿਰਫ ਇੱਕ ਸਾਲ ਦੇ ਵਿੱਚ ਹੀ ਉਸ ਨੂੰ ਵਧਾ ਕੇ, ਪੰਜ ਸਾਲ ਤੋਂ ਹੀ ਵਧਾ ਕੇ ਇੱਕ ਸੌ ਉਨੱਤੀ ਪੁਆਇੰਟ ਸਤਾਨਵੇਂ ਕਰੋੜ ਰੁਪਇਆ ਖਰਚ ਕੀਤਾ ਹੈ ਪ੍ਰਿੰਟ ਮੀਡੀਆ ਤੇ।
ਹੂੰ ਇਹ ਤੁਹਾਡੇ ਕੋਲ ਜਾਣਕਾਰੀ ਕਿੱਥੋਂ ਮਿਲੀ ਹੈ ਕਿ ਜਿਹੜੀ ਸਤਾਰਾਂ ਤੋਂ ਬਾਈ ਤੱਕ ਸਿਰਫ ਇੱਕ ਸੌ ਚੌਵੀ ਕਰੋੜ ਹੀ ਖਰਚ ਹੋਇਆ?
ਯਾਨੀ ਕਿ ਪਿਛਲੇ ਉਹਨਾਂ ਦਾ। ਤੇ ਇਹਨਾਂ ਨੇ ਸਰ ਮੈਨੂੰ ਸਾਲ ਵਾਈਜ਼ ਡਾਟਾ ਦਿੱਤੇ ਗਏ ਜੀ ਸੂਚਨਾ ਤੇ ਲੋਕ ਸੰਪਰਕ ਵਿਭਾਗ ਦੇ ਸੁਪਰਡੈਂਟ ਵਿਸਤਾਰ ਸ਼ਾਖਾ ਵੱਲੋਂ ਜੀ, ਸੁਪਰਡੈਂਟ ਜੀ।
ਜੀ ਜੀ ਜੀ।
ਤੇ ਸਰ ਇਸ ਤੋਂ ਇਹ ਚੀਜ਼ ਲੱਗਦੀ ਵੀ ਇਹਦੇ ਵਿੱਚ ਅੰਕੜੇ ਲੁਕੋਏ ਗਏ ਆ। ਦੂਸਰੇ ਨੰਬਰ ਤੇ ਇਲੈਕਟ੍ਰੋਨਿਕ ਸ਼ਾਖਾ ਬਣੀ, ਉਹ ਵੀ ਡਿਟੇਲ ਵਾਈਜ਼ ਸੂਚਨਾ ਨਹੀਂ ਦਿੱਤੀ ਗਈ। ਇਸ ਲਈ ਮੈਂ ਇਹਨਾਂ ਸੀਨੀਅਰ ਆਫੀਸਰ ਨੂੰ ਹੁਣ ਅਪੀਲ ਕਰਕੇ ਇਹੀ ਮੰਗ ਕੀਤੀ ਹੈ ਵੀ ਮੈਨੂੰ ਪ੍ਰੋਪਰ ਡਿਟੇਲ ਤੇ ਲਗਭਗ ਨਾ ਕਰਕੇ ਐਗਜ਼ੈਕਟ ਅਮਾਉਂਟ ਦਿੱਤੀ ਜਾਵੇ, ਕੀ ਕੀ ਸਾਲ ਵਾਈਜ਼ ਖਰਚਾ ਹੋਇਆ, ਕਿੰਨਾ ਕਿੰਨਾ ਹੋਇਆ।
ਤੁਹਾਡੀ ਇਹ ਦਿਲਚਸਪੀ ਕਿਉਂ ਹੁੰਦੀ ਹੈ ਕਿ ਜਾਣਿਆ ਜਾਵੇ ਆਖਰਕਾਰ ਮਸ਼ਹੂਰੀਆਂ ਤੇ ਵਿਗਿਆਪਨਾਂ ਤੇ ਖਰਚ ਕਿੰਨਾ ਹੋ ਰਿਹਾ? ਤੁਹਾਨੂੰ ਕਿਉਂ ਲੱਗਿਆ ਵੇਰਵੇ ਆਉਣੇ ਚਾਹੀਦੇ?
ਦੇਖੋ ਜੀ, ਵੇਰਵੇ ਤਾਂ ਆਉਣੇ ਚਾਹੀਦੇ। ਇੱਕ ਆਰਟੀਆਈ ਕੀਤਾ, ਮੈਂ ਜਨਹਿਤ ਲਈ ਆ ਕੰਮ ਕਰ ਰਿਹਾ, ਕੋਈ ਮੈਂ ਪਰਸਨਲ ਇੰਟਰਸਟ ਕੋਈ ਨਹੀਂ ਇਸ ਦੇ ਵਿੱਚ ਮੇਰਾ।
ਜੀ।
ਜਨਹਿਤ ਦਾ ਮਤਲਬ ਇਹ ਵੀ ਹੁਣ ਜਿਹੜੀ ਸੂਆ ਅਖਬਾਰ ਖੋਲਦੇ ਹਾਂ ਆਪਾਂ, ਉਹਦੇ ਵਿੱਚ ਹੱਥ ਜੋੜ ਕੇ ਸੀਐਮ ਸਾਹਿਬ ਆਪਣੇ ਉੱਥੇ ਖੜੇ ਹੁੰਦੇ ਆ ਪੇਜ ਦੇ ਉੱਤੇ, ਠੀਕ ਹੈ, ਫੁੱਲ ਪੇਜ ਦੀ ਐਡ ਆ ਰਹੀ ਹੈ।
ਹੂੰ ਜੀ।
ਜਿਹੜਾ ਉਹ ਪੈਸਾ ਜਾਂ ਤਾਂ ਉਹ ਸੀਐਮ ਸਾਹਿਬ ਆਪਦੀ ਪਾਕਟ ਚੋਂ ਪੇ ਕਰਨ, ਇਹ ਪਬਲਿਕ ਦਾ ਪੈਸਾ ਪਬਲਿਕ ਵੈਲਫੇਅਰ ਲਈ ਯੂਜ਼ ਹੋਣਾ ਚਾਹੀਦਾ। ਪਬਲਿਕ ਦੇ ਫੰਡਾਂ ਦਾ, ਟੈਕਸ ਦਾ ਪੈਸਾ ਦਿੱਤਾ ਹੋਇਆ ਲੋਕਾਂ ਦਾ, ਹਰ ਚੀਜ਼ ਤੇ ਟੈਕਸ ਦੇ ਰਹੇ, ਇਹ ਚੀਜ਼ ਕਰੋੜ।
ਪਰ ਤੁਸੀਂ ਕਿਹਾ ਆਪਣੀ ਜੇਬ ਦੇ ਵਿੱਚੋਂ ਖਰਚ ਕਰਨ, ਪਰ ਕਈ ਵਾਰੀ ਇਹਨਾਂ ਦੇ ਮੰਤਰੀ ਕਹਿ ਚੁੱਕੇ ਆ, ਦਲੀਲ ਦੇ ਚੁੱਕੇ ਆ, ਜਦੋਂ ਉਹਨਾਂ ਦੇ ਸਵਾਲ ਉੱਠੇ, ਪਹਿਲਾਂ ਵੀ ਉੱਠਦੇ ਰਹੇ ਆ ਕਿ ਤੁਸੀਂ ਨਜਾਇਜ਼ ਖਰਚੇ ਕਰਦੇ ਹੋ ਮਸ਼ਹੂਰੀਆਂ ਤੇ, ਜਿਹੜੇ ਸੂਬੇ 'ਚ ਸਮਝ ਨਹੀਂ ਆਉਂਦੀ ਕਿ ਪੰਜਾਬ ਨੂੰ ਕਿਉਂ ਦਿਖਾਉਣਾ, ਉੱਥੇ ਵੀ ਜਾ ਕੇ ਮਸ਼ਹੂਰੀਆਂ ਕਰਦੇ ਹੋ। ਤਾਂ ਇੱਕ ਦਫਾ ਮੰਤਰੀ ਨੇ ਵੀ ਜਵਾਬ ਦਿੱਤਾ ਸੀ ਕਿ ਜੇਕਰ ਅਸੀਂ ਚੰਗਾ ਕੰਮ ਕਰਾਂਗੇ ਤੇ ਕਿਉਂ ਨਹੀਂ ਦਿਖਾਵਾਂਗੇ, ਮਾਡਲ ਬਣਾ ਕੇ ਲਿਜਾਣਾ ਪੂਰੇ ਦੇਸ਼ ਵਿੱਚ ਪੰਜਾਬ ਨੂੰ।
ਇੱਕ ਪਾਸੇ ਦੇਖੋ, ਪੰਜਾਬ ਦੇ ਸਿਰ ਤੇ ਕਰੋੜਾਂ ਕਰੋੜ ਰੁਪਏ ਦਾ ਖਰਚਾ ਚੜੀ ਜਾਂਦਾ, ਦਿਨੋਂ ਦਿਨ ਕਰਜ਼ਾ ਚੜੀ ਜਾਂਦਾ, ਉਸਦਾ ਰੈਂਟ ਵਗੈਰਾ ਦੇ ਰਿਹਾ ਆਪਾਂ, ਉਹਦਾ ਇੰਟਰਸਟ ਵਗੈਰਾ। ਦੂਸਰੇ ਨੰਬਰ ਤੇ ਤੁਸੀਂ ਇੰਨੇ ਨਾ ਕਰੋੜਾਂ ਰੁਪਏ, ਪੰਦਰਾਂ ਸੌ ਚੌਂਤੀ ਕਰੋੜ ਰੁਪਏ ਸਿਰਫ ਐਡਵਰਟਾਈਜ਼ਮੈਂਟ ਤੇ ਦਿਖਾਤਾ, ਤੇ ਐਡਵਰਟਾਈਜ਼ਮੈਂਟ ਦੇ ਖਰਚੇ ਜੇ ਇਹੀ ਪਬਲਿਕ ਦੇ ਵੈਲਫੇਅਰ ਲਈ ਲਗਾਇਆ ਹੁੰਦਾ ਤਾਂ ਲੋਕਾਂ ਨੂੰ ਐਡਵਰਟਾਈਜ਼ਮੈਂਟ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ ਸੀ।
ਹੂੰ
ਲੋਕੀ ਆਪਣੇ ਆਪ ਹੀ ਇਹਨਾਂ ਨੂੰ ਵੋਟ ਪੈਂਦੀ, ਆਪਣੇ ਪਤਾ ਲੱਗਦਾ ਵੀ ਚੰਗੇ ਕੰਮ ਕਰ ਰਹੇ, ਅੱਛੇ ਕੰਮ ਕਰ ਰਹੇ ਆ।
ਹੂੰ
ਤੇ ਹੁਣ ਜਿਹੜਾ ਇਹ ਲੱਖ ਰੁਪਏ ਬਰਬਾਦ ਕਰ ਰਹੇ ਆ ਜਾਂ ਕੋਈ ਐਡਵਰਟਾਈਜ਼ਮੈਂਟ ਤੇ ਦਿਖਾ ਰਹੇ ਆ ਕਰਕੇ ਵੀ ਅਸੀਂ ਪੇਪਰ 'ਚ ਖੜੇ ਆ, ਅਖਬਾਰ ਖੜੇ, ਉਹ ਲੋਕਾਂ ਦੇ ਪੈਸੇ ਜੀ, ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦਾ ਟੈਕਸ ਦੇ ਰੂਪ ਦਿੱਤਾ ਹੋਇਆ ਪੈਸਾ ਹੈ, ਨਾ ਕਿਸੇ ਨਾ ਕਿਸੇ ਰੂਪ 'ਚ ਦਿੱਤੀ ਹੋਈ ਫੰਡ ਹੈ ਜਿਹੜੇ ਇਹਦੇ ਵਰਤੇ ਜਾ ਰਹੇ ਆ।
ਹੂੰ ਜੀ ਜੀ। ਤਾਂ ਜਿਹੜੀ ਤੁਸੀਂ ਇਹ ਜੀ ਜੀ
ਇਸ ਲਈ ਚਾਹੁੰਦਾ ਸੀ ਵੀ ਮੈਨੂੰ ਵੀ ਇਹ ਟਰਾਂਸਪੇਰੈਂਸੀ ਆਵੇ ਤੇ ਲੋਕਾਂ ਨੂੰ ਪਤਾ ਲੱਗੇ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਪੈਸਾ ਖਰਚ ਕੀਤਾ ਗਿਆ।
ਹੂੰ ਜਿਵੇਂ ਤੁਸੀਂ ਕੁੱਲ ਮਿਲਾ ਕੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਤੁਹਾਡੀ ਦਿਲਚਸਪੀ ਕਿਉਂ ਸੀ ਜਾਣਨ ਦੀ, ਔਰ ਪੰਦਰਾਂ ਸੌ ਚੌਂਤੀ ਕਰੋੜ ਰੁਪਏ ਦੇ ਵੇਰਵੇ ਤਾਂ ਤੁਹਾਨੂੰ ਦੱਸ ਦਿੱਤੇ ਉਹਨਾਂ ਨੇ ਕਿ ਕਦੋਂ ਕਦੋਂ ਕਿੰਨੀ ਕਿੰਨੀ ਅਸੀਂ ਐਡ ਦਿੱਤੀ ਆ ਪ੍ਰਿੰਟ ਮੀਡੀਆ ਨੂੰ, ਇਲੈਕਟ੍ਰੋਨਿਕ ਮੀਡੀਆ ਨੂੰ। ਹਜੇ ਤੁਹਾਡੀ ਤਸੱਲੀ ਨਹੀਂ ਹੈ ਤਾਂ ਤੁਸੀਂ ਹੁਣ ਇਸ ਦੇ ਲਈ ਸੀਨੀਅਰ ਅਧਿਕਾਰੀਆਂ ਨੂੰ ਪਾ ਚੁੱਕੇ ਹੋ ਅਰਜੀ ਜਾਂ ਪਾਉਣੀ ਹੈ ਅਜੇ?
ਹਾਂਜੀ ਜੀ ਸਰ, ਨਹੀਂ ਸਰ, ਉਹਦੀ ਅਪੀਲ ਕਰ ਦਿੱਤੀ ਹੈ, ਫਸਟ ਅਪੀਲ ਫਾਈਲ ਕਰ ਦਿੱਤੀ ਗਈ ਹੈ।
ਜੀ ਜੀ ਜੀ।
ਤੁਸੀਂ ਇਹ ਸਾਰੀ ਤਮਾਮ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ। ਸੰਜੀਵ ਗੋਇਲ ਹੋਰਾਂ ਨੇ ਦੱਸਿਆ ਕਿ ਜਿਹੜਾ ਪੰਦਰਾਂ ਸੌ ਚੌਂਤੀ ਕਰੋੜ ਰੁਪਈਆ ਦੋ ਹਜ਼ਾਰ ਸਤਾਰਾਂ ਤੋਂ ਪੱਚੀ ਤੱਕ, ਯਾਨੀ ਕਿ ਲਗਭਗ ਕਹਿ ਸਕਦੇ ਹਾਂ ਕਿ ਅੱਠ ਸਾਲਾਂ ਦੇ ਦੌਰਾਨ ਪੰਦਰਾਂ ਸੌ ਚੌਂਤੀ ਕਰੋੜ ਰੁਪਈਆ ਸਰਕਾਰ ਨੇ ਦੱਸਿਆ ਕਿ ਅਸੀਂ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਦੇ ਜ਼ਰੀਏ ਖਰਚ ਕੀਤਾ ਮਸ਼ਹੂਰੀਆਂ ਉੱਤੇ, ਵਿਗਿਆਪਨਾਂ ਉੱਤੇ। ਪਰ ਇਹ ਗੱਲ ਉਹਨਾਂ ਨੂੰ ਹਜਮ ਨਹੀਂ ਆ ਰਹੀ। ਉਹ ਕਹਿੰਦੇ ਕਿ ਖਰਚਾ ਇਦੋਂ ਕਿਤੇ ਜ਼ਿਆਦਾ ਹੋਇਆ, ਪਰ ਵੇਰਵੇ ਪੂਰੇ ਸਾਂਝੇ ਨਹੀਂ ਕੀਤੇ ਗਏ। ਇਸ ਕਰਕੇ ਪਹਿਲੀ ਅਪੀਲ ਆ ਜਿਹੜੀ ਉਹ ਸੀਨੀਅਰ ਅਧਿਕਾਰੀਆਂ ਨੂੰ ਮੁੜ ਤੋਂ ਪਾ ਦਿੱਤੀ ਗਈ ਹੈ ਕਿ ਮੈਨੂੰ ਵੇਰਵੇ ਵਿਸਥਾਰਪੂਰਵਕ ਦਿੱਤੇ ਜਾਣ। ਪਰ ਫਿਰ ਵੀ RTI ਪੱਤਰ ਦੇ ਜ਼ਰੀਏ ਜੋ ਜਾਣਕਾਰੀ ਸਾਹਮਣੇ ਆਈ ਹੈ ਉਸ ਦੇ ਵੇਰਵੇ ਇਸ ਤਰ੍ਹਾਂ ਨੇ। ਪਬਲਿਕ ਸੂਚਨਾ ਅਫਸਰ, ਸੂਚਨਾ ਤੇ ਲੋਕ ਸੰਪਰਕ ਵਿਭਾਗ ਪੰਜਾਬ ਨੂੰ ਇਹ RTI ਜਦੋਂ ਪਾਈ ਗਈ ਸੰਜੀਵ ਗੋਇਲ ਦੇ ਵੱਲੋਂ, ਤਾਂ ਪੱਤਰ ਨੰਬਰ ਇੱਕ ਜ਼ੀਰੋ ਤਿੰਨ ਤਿੰਨ ਜ਼ੀਰੋ ਨੌ ਚਾਰ ਦੋ ਹਜ਼ਾਰ ਪੱਚੀ ਮਿਤੀ ਤੇਰਾਂ ਦੋ ਦੋ ਹਜ਼ਾਰ ਪੱਚੀ ਇਹ ਹਵਾਲਾ ਨੰਬਰ ਹੈ, ਉਸ ਦੇ ਜ਼ਰੀਏ ਇਹ ਜਾਣਕਾਰੀ ਮਿਲਦੀ ਹੈ। ਸਵਾਲ ਇਹ ਸੀ ਕਿ ਸਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਸੂਚਨਾ ਦੇਣ ਤੱਕ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਦਿੱਤੀ ਗਈ ਐਡ, ਇਸ਼ਤਿਹਾਰਾਂ ਤੇ ਜੋ ਵੀ ਖਰਚ ਆਇਆ ਹੈ ਉਸ ਦੀ ਕੁੱਲ ਰਕਮ ਦੀ ਸੂਚਨਾ ਦਿੱਤੀ ਜਾਵੇ, ਹਰ ਇੱਕ ਸਾਲ ਦੀ ਅਲੱਗ-ਅਲੱਗ। ਨਾਲ ਵੇਰਵਾ ਪਾਇਆ ਕਿ ਹਰ ਇੱਕ ਸਾਲ ਦੀ ਅਲੱਗ-ਅਲੱਗ, ਯਾਨੀ ਕਿ ਸਤਾਰਾਂ ਤੋਂ ਅਠਾਰਾਂ ਕਿੰਨੀ ਰਕਮ ਖਰਚ ਕੀਤੀ ਇਲੈਕਟ੍ਰੋਨਿਕ ਮੀਡੀਆ ਤੇ, ਅਠਾਰਾਂ ਤੋਂ ਉੱਨੀ ਚ ਕਿੰਨੀ ਹੋਈ, ਉੱਨੀ ਤੋਂ ਵੀਹ ਚ ਕਿੰਨੀ ਹੋਈ, ਵੀਹ ਤੋਂ ਇੱਕੀ ਚ, ਇੱਕੀ ਤੋਂ ਬਾਈ ਤੋਂ, ਬਾਈ ਤੋਂ ਤੇਈ, ਤੇਈ ਤੋਂ ਚੌਵੀ ਤੇ ਚੌਵੀ ਤੋਂ ਪੱਚੀ। ਪਰ ਇਸ ਦੇ ਅਲੱਗ-ਅਲੱਗ ਸਾਲ ਦੇ ਵੇਰਵੇ ਸਾਂਝੇ ਕਰਨ ਦੀ ਬਜਾਏ ਸੂਚਨਾ ਕੀ ਦਿੱਤੀ ਗਈ ਹੈ ਸੁਪਰਡੈਂਟ ਇਲੈਕਟ੍ਰੋਨਿਕ ਮੀਡੀਆ ਧਰਮਿੰਦਰ ਸਿੰਘ ਦੇ ਵੱਲੋਂ ਕਿ ਵਿਭਾਗ ਦੀ ਇਲੈਕਟ੍ਰੋਨਿਕ ਮੀਡੀਆ ਸ਼ਾਖਾ ਸਾਲ ਦੋ ਹਜ਼ਾਰ ਸਤਾਰਾਂ ਤੋਂ ਹੁਣ ਤੱਕ ਲਗਭਗ ਇੱਕ ਹਜ਼ਾਰ ਤਰਾਨਵੇਂ ਕਰੋੜ ਰੁਪਏ ਦੇ ਰਿਲੀਜ਼ ਆਰਡਰ ਜਾਰੀ ਕੀਤੇ ਗਏ ਨੇ। ਸਾਂਝਾ ਹੀ ਵੇਰਵਾ ਦੇ ਦਿੱਤਾ ਗਿਆ ਦੋ ਹਜ਼ਾਰ ਸਤਾਰਾਂ ਤੋਂ ਪੱਚੀ ਤੱਕ ਦਾ, ਪੰਜ ਸਾਲ ਇਸ ਵਿੱਚ ਕਾਂਗਰਸ ਦੇ ਤੇ ਤਿੰਨ ਸਾਲ aam aadmi party ਦੀ ਸਰਕਾਰ ਦੇ, ਕਿ ਇੱਕ ਹਜ਼ਾਰ ਤਰਾਨਵੇਂ ਕਰੋੜ ਰੁਪਏ ਦੇ ਰਿਲੀਜ਼ ਆਰਡਰ ਜਾਰੀ ਕੀਤੇ ਗਏ ਨੇ। ਹੁਣ ਸੰਜੀਵ ਗੋਇਲ ਦਾ ਕਹਿਣਾ ਹੈ ਕਿ ਅਲੱਗ-ਅਲੱਗ ਸਾਲ ਦੇ ਵੇਰਵੇ ਇਸ ਕਰਕੇ ਨਹੀਂ ਸਾਂਝੇ ਕੀਤੇ ਗਏ ਤਾਂ ਕਿ ਇਹ ਨਾ ਨਿਤਾਰਾ ਹੋ ਜਾਵੇ ਕਿ ਪੰਜ ਸਾਲ ਕਾਂਗਰਸ ਦੀ ਸਰਕਾਰ ਵੇਲੇ ਕੁੱਲ ਪੰਜ ਸਾਲ 'ਚ ਕਿੰਨੀ ਐਡ ਦਿੱਤੀ ਗਈ ਇਲੈਕਟ੍ਰੋਨਿਕ ਮੀਡੀਆ ਨੂੰ ਤੇ ਇਹਨਾਂ ਤਿੰਨਾਂ ਸਾਲਾਂ ਵਿੱਚ aam aadmi party ਦੀ ਸਰਕਾਰ ਨੇ ਪ੍ਰਚਾਰ ਕਰਨ ਲਈ ਕਿੰਨਾ ਪੈਸਾ ਖਰਚਿਆ। ਇਕੱਠਾ ਹੀ ਵੇਰਵਾ ਦੇ ਦਿੱਤਾ ਗਿਆ ਅੱਠਾਂ ਸਾਲਾਂ ਦਾ ਕਿ ਇੱਕ ਹਜ਼ਾਰ ਤਰਾਨਵੇਂ ਕਰੋੜ ਰੁਪਈਆ ਖਰਚਿਆ ਗਿਆ। ਫਿਰ ਆਉਂਦੀ ਹੈ ਗੱਲ ਪ੍ਰਿੰਟ ਮੀਡੀਆ ਦੀ। ਇਹ ਜ਼ਰੂਰ ਸਾਲ ਵਾਈਜ਼ ਅੰਕੜੇ ਦਿੱਤੇ ਗਏ ਨੇ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਅਠਾਰਾਂ ਤੱਕ ਪੰਜ ਦਸ਼ਮਲਵ ਸਤੱਤਰ ਕਰੋੜ ਰੁਪਈਆ ਖਰਚ ਕੀਤਾ ਗਿਆ ਸਾਲਾਨਾ, ਕਾਂਗਰਸ ਦਾ ਪਹਿਲਾ ਸਾਲ ਸੀ ਸਰਕਾਰ ਦਾ। ਫਿਰ ਦੋ ਹਜ਼ਾਰ ਅਠਾਰਾਂ ਤੋਂ ਉੱਨੀ ਤੱਕ ਚੌਦਾਂ ਦਸ਼ਮਲਵ ਚੌਵੀ ਕਰੋੜ ਰੁਪਈਆ, ਕਾਫੀ ਇਜ਼ਾਫਾ ਹੋ ਗਿਆ ਸੀ ਮਸ਼ਹੂਰੀਆਂ ਕਰਨ 'ਚ। ਫਿਰ ਦੋ ਹਜ਼ਾਰ ਉੱਨੀ ਤੋਂ ਵੀਹ ਤੱਕ ਪੱਚੀ ਕਰੋੜ ਰੁਪਈਆ, ਹੋਰ ਜ਼ਿਆਦਾ ਵਾਧਾ ਹੋ ਗਿਆ ਪ੍ਰਿੰਟ ਮੀਡੀਆ ਦੇ ਵਿੱਚ ਜਿਹੜਾ ਮਸ਼ਹੂਰੀਆਂ ਦੇਣ ਦਾ ਖਰਚਾ। ਫਿਰ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਛੱਬੀ ਕਰੋੜ ਹੋ ਗਿਆ, ਇੱਕ ਕਰੋੜ ਲਗਭਗ ਹੋਰ ਵੱਧ ਗਿਆ। ਫਿਰ ਇੱਕੀ ਬਾਈ ਦਾ ਸਾਲ ਸੀ ਜਿਨ੍ਹਾਂ ਸਮਿਆਂ ਦੇ ਵਿੱਚ ਸਰਕਾਰ ਹੋਂਦ ਵਿੱਚ ਆਉਣੀ ਸੀ ਜਾਂ ਤਬਦੀਲੀ ਹੋਣੀ ਸੀ, ਉਹ ਬਵੰਜਾ ਕਰੋੜ ਰੁਪਈਆ ਇਜ਼ਾਫਾ ਹੋ ਗਿਆ, ਜਿਸ ਦੇ ਵਿੱਚ ਕੁਝ ਸਮਾਂ ਜਿਹੜਾ aam aadmi party ਦੀ ਸਰਕਾਰ ਦਾ, ਜਦੋਂ ਨਵੀਂ ਨਵੀਂ ਸਰਕਾਰ ਬਣੀ ਦਾ, ਤੇ ਕੁਝ ਸਮਾਂ ਜਿਹੜਾ ਆ ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਵੱਡਾ ਸਮਾਂ ਜਿਹੜਾ ਉਹ ਕਾਂਗਰਸ ਸਰਕਾਰ ਦਾ ਸੀ। ਬਵੰਜਾ ਕਰੋੜ ਰੁਪਈਆ ਖਰਚ ਕੀਤਾ ਗਿਆ, ਇੱਕ ਸੌ ਗਿਆਰਾਂ ਦਿਨ ਇਸ ਦੇ ਵਿੱਚ ਚੰਨੀ ਸਰਕਾਰ ਦੇ ਵੀ ਆਉਂਦੇ ਨੇ ਵੇਰਵਿਆਂ ਦੇ ਮੁਤਾਬਕ। ਫਿਰ ਬਾਈ ਤੇਈ ਦੇ ਵਿੱਚ ਬਾਨਵੇਂ ਕਰੋੜ ਰੁਪਈਆ, ਬਹੁਤ ਵੱਡਾ ਇਜ਼ਾਫਾ ਹੋ ਜਾਂਦਾ ਹੈ। ਫਿਰ ਤੇਈ ਚੌਵੀ ਦੇ ਵਿੱਚ ਇੱਕ ਸੌ ਉਨੱਤੀ ਕਰੋੜ ਰੁਪਈਆ ਇੱਕੋ ਸਾਲ ਦੇ ਵਿੱਚ ਪ੍ਰਿੰਟ ਮੀਡੀਆ ਨੂੰ ਮਸ਼ਹੂਰੀਆਂ ਕਰਨ ਦੇ ਲਈ ਦਿੱਤਾ ਗਿਆ ਸਰਕਾਰ ਵੱਲੋਂ। ਤੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ, ਯਾਨੀ ਕਿ ਤੇਈ ਤਿੰਨ ਦੋ ਹਜ਼ਾਰ ਪੱਚੀ ਤੱਕ, ਮਾਰਚ ਮਹੀਨੇ ਦੇ ਦੋ ਹਜ਼ਾਰ ਪੱਚੀ ਤੱਕ ਚੁਰਾਨਵੇਂ ਕਰੋੜ ਰੁਪਈਆ ਪ੍ਰਿੰਟ ਮੀਡੀਆ ਨੂੰ ਦਿੱਤਾ ਗਿਆ। ਇਸ ਦੀ ਜਾਣਕਾਰੀ ਵੀ ਸੂਚਨਾ ਤੇ ਲੋਕ ਸੰਪਰਕ ਵਿਭਾਗ ਚੰਡੀਗੜ੍ਹ ਵੱਲੋਂ ਸੰਜੀਵ ਗੋਇਲ ਨੂੰ RTI ਦੇ ਜਵਾਬ ਵਿੱਚ ਦਿੱਤੀ ਗਈ ਹੈ। ਇਸ ਤਰ੍ਹਾਂ ਕੁੱਲ ਰਕਮ ਬਣਦੀ ਹੈ ਜਿਹੜੀ ਉਹ ਪੰਦਰਾਂ ਸੌ ਚੌਂਤੀ ਕਰੋੜ ਰੁਪਈਆ ਅੱਠਾਂ ਸਾਲਾਂ ਦੀ। ਪਰ ਜਿਹੜੇ ਵੇਰਵੇ ਦਿੱਤੇ ਗਏ ਨੇ ਉਹਨਾਂ ਵੇਰਵਿਆਂ ਤੋਂ ਹਾਲੇ ਵੀ ਸੰਜੀਵ ਗੋਇਲ ਨੂੰ ਤਸੱਲੀ ਨਹੀਂ ਹੈ। ਉਹ ਕਹਿੰਦੇ ਕਿ ਮੈਂ ਅਪੀਲ ਦੁਬਾਰਾ ਪਾ ਦਿੱਤੀ ਹੈ ਕਿ ਵੇਰਵੇ ਹੋਰ ਵਿਸਥਾਰਪੂਰਵਕ ਸਾਂਝੇ ਕੀਤੇ ਜਾਣ ਤਾਂ ਕਿ ਜਨਤਾ ਨੂੰ ਪਤਾ ਲੱਗ ਸਕੇ ਕਿ ਕਿਹੜੇ-ਕਿਹੜੇ ਅਦਾਰੇ ਨੂੰ ਤਾਂ ਕਿਹੜੇ-ਕਿਹੜੇ ਸਾਲ ਦੇ ਵਿੱਚ ਕਿੰਨਾ-ਕਿੰਨਾ ਪੈਸਾ ਦਿੱਤਾ ਗਿਆ ਵਿਗਿਆਪਨਾਂ ਦੇ ਰੂਪ ਦੇ ਵਿੱਚ। ਇਹ ਸਾਰੀਆਂ ਗੱਲਾਂ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੇ ਵੇਰਵੇ ਮਿਲੇ ਨੇ ਉਸ ਹਵਾਲੇ ਦੇ ਨਾਲ ਤੁਹਾਡੇ ਨਾਲ ਇਹ ਜਾਣਕਾਰੀ ਅਸੀਂ ਸਾਂਝੀ ਕਰ ਦਿੱਤੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਅੱਠਾਂ ਸਾਲਾਂ ਦੇ ਵਿੱਚ ਕਿੰਨਾ ਪੈਸਾ ਇਹ ਦੱਸਣ ਦੇ ਉੱਤੇ ਲਾਇਆ ਕਿ ਅਸੀਂ ਕੀ ਕੀ ਕੀਤਾ, ਕੀ ਕੀ ਕੰਮ ਲੋਕਾਂ ਵਾਸਤੇ ਕੀਤੇ ਨੇ ਜਾਂ ਨਹੀਂ ਕੀਤੇ, ਇਹ ਤਾਂ ਲੋਕ ਜਾਣਦੇ ਨੇ, ਪਰ ਵਿਗਿਆਪਨਾਂ ਦੇ ਰੂਪ ਦੇ ਵਿੱਚ ਦੱਸਣ ਦੀ ਕੋਸ਼ਿਸ਼ ਜ਼ਰੂਰ ਪੰਜਾਬ ਸਰਕਾਰ ਵੱਲੋਂ ਕੀਤੀ ਗਈ ਹੈ। ਤਾਂ ਇਹ ਸਾਰੇ ਪੈਸੇ ਖਰਚ ਦੇ ਬਾਰੇ ਤੁਹਾਡਾ ਕੀ ਨਜ਼ਰੀਆ, ਤੁਸੀਂ ਕੀ ਸੋਚਦੇ ਹੋ? ਆਪਣੇ ਆਪਣੇ ਸੁਝਾਅ ਤੇ ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।